ਯੋਗਾ ਦਿਵਸ ਮਨਾਏ ਜਾਣ ਲਈ ਸਕੂਲੀ ਬੱਚਿਆਂ ਨੂੰ ਪਿਛਲੇ ਕਈ ਦਿਨਾਂ ਤੋਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਯੋਗਾ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਭਗਵੇਂ ਕਰਨ ਦਾ ਸਿੱਖੀ ਤੇ ਇੱਕ ਹੋਰ ਹਮਲਾ ਸਾਹਮਣੇ ਆਇਆ ਹੈ। ਇਸ ਦੌਰਾਨ ਇੱਕ ਸਕੂਲੀ ਬੱਚੇ ਜਪਦੀਪ ਸਿੰਘ ਨੂੰ ਚੰਡੀਗੜ੍ਹ ਪੁਲਿਸ ਵੱਲੋਂ ਯੋਗ ਕਲਾਸ ਵਿੱਚ ਜਾਣ ਤੋਂ ਪਹਿਲਾਂ ਕਿਰਪਾਨ ਉਤਾਰਨ ਲਈ ਕਹਿ ਕੇ ਨਿਰਾਦਰ ਕਰਦਿਆਂ ਮਾਨਸਿਕ ਤੌਰ ਤੇ ਠੇਸ ਪਹੁੰਚਾਈ ਗਈ ਹੈ। ਉਸ ਸਮੇਂ ਤਾਂ ਸਕੂਲ ਅਧਿਆਪਕਾਂ ਵੱਲੋਂ ਦਖਲ ਦੇਣ ਤੇ ਵਿਦਿਆਰਥੀ ਨੂੰ ਯੋਗਾ ਕਲਾਸ ਵਿੱਚ ਜਾਣ ਦਿੱਤਾ ਗਿਆ, ਪਰੰਤੂ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹ ਇੱਕੀ ਜੂਨ ਨੂੰ ਕਿਰਪਾਨ ਉਤਾਰ ਕੇ ਨਹੀਂ ਆਇਆ ਤਾਂ ਉਸ ਨੂੰ ਯੋਗਾ ਵਿੱਚ ਨਹੀਂ ਜਾਣ ਦਿੱਤਾ ਜਾਵੇਗਾ।
ਮੇਰਾ ਨਾਮ ਜਪਜੀਤ ਸਿੰਘ, ਮੈਂ ਚੰਡੀਗੜ੍ਹ ਇਕਤਾਲੀ ਡੀ ਸਕੂਲ ਵਿੱਚ ਪਿਛਲੇ ਲਗਾਤਾਰ ਇੱਕ ਮਹੀਨੇ ਤੋਂ ਯੋਗਾ ਕਰਨ ਜਾ ਰਿਹਾ ਸੀ ਅਤੇ ਕੱਲ੍ਹ ਜਦ ਸਾਨੂੰ ਸਕੂਲ ਵਾਲੇ ਪਹਿਲੀ ਵਾਰੀ ਸਤਾਰਾਂ ਸੈਕਟਰ ਵਿੱਚ ਯੋਗਾ ਕਰਵਾਉਣ ਵਾਸਤੇ ਲੈ ਕੇ ਗਏ ਤਾਂ ਸਾਨੂੰ ਪੁਲਿਸ ਵਾਲਿਆਂ ਨੇ ਚੈਕਿੰਗ ਦੇ ਦੌਰਾਨ ਕਿਹਾ ਕਿ ਤੁਸੀਂ ਇਹ ਸ੍ਰੀ ਸਾਹਿਬ ਪਾ ਕੇ ਨਹੀਂ ਆਉਣਾ। ਤਾਂ ਉਹਨਾਂ ਸਕੂਲ ਵਾਲਿਆਂ ਦੇ ਕਹਿਣ 'ਤੇ ਉਹਨਾਂ ਨੇ ਕੱਲ੍ਹ ਸਾਨੂੰ ਜਾਣ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਇੱਕੀ ਤਰੀਕ ਨੂੰ ਤੁਸੀਂ ਇਹ ਸ੍ਰੀ ਸਾਹਿਬ ਪਾ ਕੇ ਨਹੀਂ ਆਉਣਾ ਹੈਗਾ ਅੰਦਰ।
ਤੇ ਕੀ ਬੇਟੇ ਤੁਸੀਂ ਅੱਜ ਯੋਗਾ ਕਰਨ ਵਾਸਤੇ ਉੱਥੇ ਗਏ ਸੀਗੇ?
ਨਹੀਂ ਜੀ, ਅੱਜ ਨਹੀਂ।
ਇਸ ਗੰਭੀਰ ਮਸਲੇ ਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਜੋ ਵੀ ਕੁਛ ਇਹ ਹੋਇਆ, ਇਹ ਬਹੁਤ ਗੰਭੀਰ ਮਾਮਲਾ ਹੈ। ਜੇ ਬੱਚਾ ਇੱਕ ਕਾਫੀ ਦਿਨਾਂ ਤੋਂ, ਮਹੀਨੇ ਤੋਂ ਲਗਾਤਾਰ ਯੋਗਾ ਕਰਦਾ ਆ ਰਿਹਾ ਹੈ, ਜਦੋਂ ਇਹਨੂੰ ਕੱਲ੍ਹ ਰਿਹਰਸਲ ਕਰਨ ਲਈ ਲਿਆਂਦਾ ਗਿਆ ਜਿੱਥੇ ਚੰਡੀਗੜ੍ਹ, ਉੱਥੋਂ ਚੰਡੀਗੜ੍ਹ ਪੁਲਿਸ ਨੇ ਇਹਨੂੰ ਐਂਟਰ ਕਰਨ ਤੋਂ ਰੋਕ ਦਿੱਤਾ ਕਿ ਇਹਨੇ ਅੰਮ੍ਰਿਤ ਛਕਿਆ ਹੋਇਆ, ਸ੍ਰੀ ਸਾਹਿਬ ਪਾਈ ਹੋਈ ਆ, ਵੀ ਸ੍ਰੀ ਸਾਹਿਬ ਪਾ ਕੇ ਅੰਦਰ ਨਹੀਂ ਜਾਣਾ। ਇਹ ਪਰ ਸਾਡੇ ਸਿੰਘ ਸਜੇ ਹੋਏ ਨੌਜਵਾਨ ਮੁੰਡੇ ਨੂੰ, ਜਿਹੜੀ ਕਿ ਛੋਟੀ ਦ- ਜਿਹੜੀ ਕਿ ਦਸਵੀਂ ਕਲਾਸ 'ਚ ਪੜ੍ਹਦਾ, ਤੇ ਉਹਨੂੰ ਇਹ ਅੰਮ੍ਰਿਤ ਛਕੇ ਨੂੰ ਅੰਦਰ ਨਹੀਂ ਜਾਣ ਦਿੱਤਾ। ਇਹ ਬਹੁਤ ਹੀ ਚੰਡੀਗੜ੍ਹ ਪੁਲਿਸ ਲਈ ਇਹ ਮਾੜੀ ਹਰਕਤ ਹੈ, ਇੱਦਾਂ ਨਹੀਂ ਸੀ ਹੋਣੀ ਚਾਹੀਦੀ, ਕਿਉਂਕਿ ਇੱਕ ਅੰਮ੍ਰਿਤਧਾਰੀ ਬੱਚੇ ਨੂੰ ਰੋਕਣਾ ਬਹੁਤ ਗਲਤ ਗੱਲ ਹੋਈ ਆ। ਜਿਹੜੇ ਵੀ ਕਿਸੇ ਪੁਲਿਸ ਮੁਲਾਜ਼ਮ ਨੇ ਚੰਡੀਗੜ੍ਹ ਦਾ, ਭਾਵੇਂ ਕਿਸੇ ਵੀ ਬੀਐਸਐਫ ਦਾ, ਸੀਆਰਪੀ ਦਾ, ਕਿਸੇ ਮੁਲਾਜ਼ਮ ਨੇ ਰੋਕਿਆ, ਉਹਦੇ ਅਗੇਂਸਟ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਮੋਹਾਲੀ ਤੋਂ ਮੇਜਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।